ਰੱਬ ਵਰਗੇ ਸਰੋਤਿਆਂ ਦਾ ਸਾਡੇ ਇਸ ਚੈਨਲ ਤੇ ਨਿੱਘਾ ਸਵਾਗਤ ਹੈ, ਜੋ ਲਗਾਤਾਰ ਲੋਕ ਗੀਤਾਂ ਦੇ ਸਫ਼ਰ ਦੇ ਵਿੱਚ ਸਾਡੇ ਨਾਲ ਲਗਾਤਾਰ ਜੁੜੇ ਹੋਏ ਨੇ, ਇਸ ਚੈਨਲ ਦੇ ਨਾਲ ਜੁੜੇ ਹੋਏ ਨੇ, ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਸੁਣਦੇ ਨੇ ਤੇ ਸਾਨੂੰ ਸੋਹਣੇ ਸੋਹਣੇ ਕੰਪਲੀਮੈਂਟ ਕਰਦੇ ਨੇ, ਸਾਡਾ ਹੌਸਲਾ ਵਧਾਉਂਦੇ ਨੇ। ਅਸੀਂ ਇਸੇ ਹੌਸਲੇ ਦੀ ਬਦੌਲਤ ਹਰ ਰੋਜ਼ ਫਿਰ ਇਸ ਚੈਨਲ ਤੇ ਹਾਜ਼ਰ ਹੋ ਜਾਂਦੇ ਹਾਂ ਕੋਈ ਨਾ ਕੋਈ ਲੋਕ ਗੀਤ ਲੈ ਕੇ। ਤੇ ਅੱਜ ਫੇਰ ਅਸੀਂ ਦੋਵੇਂ ਭੈਣਾਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਇਸ ਚੈਨਲ ਤੇ ਤੁਹਾਡੇ ਰੂਬਰੂ ਹੋਏ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਡੀ ਅੱਜ ਦੀ ਹਾਜ਼ਰੀ ਨੂੰ ਵੀ ਕਬੂਲ ਕਰੋਗੇ ਤੇ ਅੱਜ ਦੇ ਦਾ ਗਾਇਆ ਹੋਇਆ ਲੋਕ ਗੀਤ ਵੀ ਤੁਸੀਂ ਪਸੰਦ ਕਰੋਗੇ, ਇਸ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਓਗੇ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਡੰਡੀ ਤੇ ਝੁਮਕੇ ਦਾ ਮੇਲ, ਦੋਵਾਂ ਨੂੰ ਜੜੁੱਤ ਰੱਖੀਏ। ਡੰਡੀ ਤੇ ਝੁਮਕੇ ਦਾ ਮੇਲ, ਦੋਵਾਂ ਨੂੰ ਜੜੁੱਤ ਰੱਖੀਏ। ਸੱਸ ਤੇ ਨਣਦ ਦੇ ਬੋਲ, ਸਹੁਰੇ ਜੀ ਨੂੰ ਨਾ ਦਸੀਏ। ਸੱਸ ਤੇ ਨਣਦ ਦੇ ਬੋਲ, ਸਹੁਰੇ ਜੀ ਨੂੰ ਨਾ ਦਸੀਏ। ਸਾਡਾ ਮਾਹੀ ਵਸੇ ਪਰਦੇਸ, ਅਸੀਂ ਦੁੱਖ ਕਿਨੂੰ ਦਸੀਏ। ਸਾਡਾ ਮਾਹੀ ਵਸੇ ਪਰਦੇਸ, ਅਸੀਂ ਦੁੱਖ ਕਿਨੂੰ ਦਸੀਏ। ਆ ਜਾ ਬਹਿ ਜਾ ਵੇ ਸਿਪਾਹੀਆ ਸਾਡੇ ਕੋਲ, ਤੇਰਾ ਦਿਲ ਖੁਸ਼ ਰੱਖੀਏ। ਆ ਜਾ ਬਹਿ ਜਾ ਵੇ ਸਿਪਾਹੀਆ ਸਾਡੇ ਕੋਲ, ਤੇਰਾ ਦਿਲ ਖੁਸ਼ ਰੱਖੀਏ।
ਟੀਕੇ ਤੇ ਸੂਈ ਦਾ ਜੋੜ ਦੋਹਾਂ ਨੂੰ ਜੜ ਉੱਤੇ ਰੱਖੀਏ। ਟੀਕੇ ਤੇ ਸੂਈ ਦਾ ਜੋੜ ਦੋਹਾਂ ਨੂੰ ਜੜ ਉੱਤੇ ਰੱਖੀਏ। ਸੱਸ ਤੇ ਨਣਦ ਦੇ ਬੋਲ ਮਾਹੀ ਜੀ ਨੂੰ ਨਾ ਦਸੀਏ। ਸੱਸ ਤੇ ਨਣਦ ਦੇ ਬੋਲ ਮਾਹੀ ਜੀ ਨੂੰ ਨਾ ਦਸੀਏ। ਸਾਡਾ ਮਾਹੀ ਵਸੇ ਪਰਦੇਸ, ਅਸੀਂ ਦੁੱਖ ਕਿਨੂੰ ਦਸੀਏ। ਸਾਡਾ ਮਾਹੀ ਵਸੇ ਪਰਦੇਸ, ਅਸੀਂ ਦੁੱਖ ਕਿਨੂੰ ਦਸੀਏ। ਆ ਜਾ ਬਹਿ ਜਾ ਵੇ ਸਿਪਾਹੀਆ ਸਾਡੇ ਕੋਲ, ਤੇਰਾ ਦਿਲ ਖੁਸ਼ ਰੱਖੀਏ। ਆ ਜਾ ਬਹਿ ਜਾ ਵੇ ਸਿਪਾਹੀਆ ਸਾਡੇ ਕੋਲ, ਤੇਰਾ ਦਿਲ ਖੁਸ਼ ਰੱਖੀਏ। ਨੱਥ ਤੇ ਮਛਲੀ ਦਾ ਜੋੜ ਦੋਵਾਂ ਨੂੰ ਜੜ ਉੱਤੇ ਰੱਖੀਏ। ਨੱਥ ਤੇ ਮਛਲੀ ਦਾ ਜੋੜ ਦੋਵਾਂ ਨੂੰ ਜੜ ਉੱਤੇ ਰੱਖੀਏ। ਸੱਸ ਤੇ ਜਠਾਣੀ ਦੇ ਬੋਲ, ਜੇਠ ਜੀ ਨੂੰ ਨਾ ਦਸੀਏ। ਸੱਸ ਤੇ ਜਠਾਣੀ ਦੇ ਬੋਲ, ਜੇਠ ਜੀ ਨੂੰ ਨਾ ਦਸੀਏ। ਸਾਡਾ ਮਾਹੀ ਵਸੇ ਪਰਦੇਸ, ਅਸੀਂ ਦੁੱਖ ਕਿਨੂੰ ਦਸੀਏ। ਸਾਡਾ ਮਾਹੀ ਵਸੇ ਪਰਦੇਸ, ਅਸੀਂ ਦੁੱਖ ਕਿਨੂੰ ਦਸੀਏ। ਆ ਜਾ ਬਹਿ ਜਾ ਵੇ ਸਿਪਾਹੀਆ ਸਾਡੇ ਕੋਲ, ਤੇਰਾ ਦਿਲ ਖੁਸ਼ ਰੱਖੀਏ। ਆ ਜਾ ਬਹਿ ਜਾ ਵੇ ਸਿਪਾਹੀਆ ਸਾਡੇ ਕੋਲ, ਤੇਰਾ ਦਿਲ ਖੁਸ਼ ਰੱਖੀਏ। ਝਾਂਜਰ ਤੇ ਚੁਟਕੀ ਦਾ ਜੋੜ, ਜੋੜ ਨੂੰ ਜੋੜ ਉੱਤੇ ਰੱਖੀਏ। ਝਾਂਜਰ ਤੇ ਚੁਟਕੀ ਦਾ ਜੋੜ, ਜੋੜ ਨੂੰ ਜੋੜ ਉੱਤੇ ਰੱਖੀਏ। ਸੱਸ ਤੇ ਦਰਾਣੀ ਦੇ ਬੋਲ, ਦੇਵਰ ਨੂੰ ਨਾ ਦਸੀਏ। ਸੱਸ ਤੇ ਦਰਾਣੀ ਦੇ ਬੋਲ, ਦੇਵਰ ਨੂੰ ਨਾ ਦਸੀਏ। ਸਾਡਾ ਮਾਹੀ ਵਸੇ ਪਰਦੇਸ, ਅਸੀਂ ਦੁੱਖ ਕਿਨੂੰ ਦਸੀਏ। ਸਾਡਾ ਮਾਹੀ ਵਸੇ ਪਰਦੇਸ, ਅਸੀਂ।
ਦੁੱਖ ਕਿਨੂੰ ਦਸੀਏ। ਆ ਜਾ ਬਹਿ ਜਾ ਵੇ ਸਿਪਾਹੀਆ ਸਾਡੇ ਕੋਲ, ਤੇਰਾ ਦਿਲ ਖੁਸ਼ ਰੱਖੀਏ। ਆ ਜਾ ਬਹਿ ਜਾ ਵੇ ਸਿਪਾਹੀਆ ਸਾਡੇ ਕੋਲ, ਤੇਰਾ ਦਿਲ ਖੁਸ਼ ਰੱਖੀਏ।
ਹਾਂਜੀ ਦੋਸਤੋ, ਇਹ ਸੀ ਬੜਾ ਸੋਹਣਾ ਲੋਕ ਗੀਤ ਜੋ ਅਸੀਂ ਤੁਹਾਡੇ ਸਨਮੁਖ ਕੀਤਾ ਤੇ ਸਾਨੂੰ ਬਹੁਤ ਚੰਗਾ ਲੱਗਿਆ ਇਹ ਲੋਕ ਗੀਤ। ਇਸੇ ਲਈ ਅਸੀਂ ਇਹ ਲੋਕ ਗੀਤ ਤੁਹਾਡੇ ਰੂਬਰੂ ਕੀਤਾ, ਤੁਹਾਡੇ ਨਾਲ ਸਾਂਝਾ ਕੀਤਾ ਤੇ ਸਾਨੂੰ ਉਮੀਦ ਹੈ ਕਿ ਤੁਸੀਂ ਇਸ ਲੋਕ ਗੀਤ ਤੋਂ ਵੀ ਚੰਗਾ ਆਨੰਦ ਲਓਗੇ। ਤੇ ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ।